ਸੋ ਫਾਈਨਲੀ ਆਪਾਂ ਹੋ ਚੁੱਕੇ ਹਾਂ ਜੀ ਰੈਡੀ, ਪਰਨਾ ਬੰਨ੍ਹ ਲਿਆ ਤੇ ਪਾ ਲਿਆ ਚਿੱਟਾ ਕੁੜਤਾ ਪਜਾਮਾ ਤੇ ਆਪਾਂ ਚੱਲੇ। ਅੱਜ ਤੁਹਾਨੂੰ ਸਰਪ੍ਰਾਈਜ਼ ਦੇਵਾਂਗੇ ਅੱਜ ਦੇ blog ਵਿੱਚ। ਅੱਜ ਦੇ blog ਵਿੱਚ ਤੁਹਾਡਾ ਸਵਾਗਤ ਹੈ। ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ, ਸ਼ੁਕਰੀਆ। ਬਣੇ ਰਹੋ ਆਪਣੇ blog ਦੇ ਵਿੱਚ। ਲੈ ਵੀ ਮਿੱਤਰੋ, ਪਹੁੰਚ ਚੁੱਕੇ ਹਾਂ ਧੂਰੀ ਦੇ ਰੇਲਵੇ ਸਟੇਸ਼ਨ ਤੇ। ਤੁਸੀਂ ਸਾਡੇ ਨਾਲ ਅੱਜ ਹਰਿਦੁਆਰ ਦਾ ਸਫ਼ਰ ਤੈਅ ਕਰੋਗੇ। ਕਿੰਨਾ ਖਰਚਾ ਆਉਂਦਾ ਇੱਕ ਬੰਦੇ ਦਾ, ਕਿਹੜੇ ਗੁਰੂ ਘਰ ਰਹਿਣਾਗਾ, ਹਰਿਦੁਆਰ ਗੰਗਾ ਬਾਰੇ ਸਾਰੀ ਜਾਣਕਾਰੀ ਤੁਹਾਨੂੰ ਦੇਵਾਂਗੇ। Blog ਸ਼ੇਅਰ ਵੀ ਕਰ ਦਿਓ ਤੇ ਪੂਰਾ ਦੇਖਿਓ ਵੀ, ਕਮੈਂਟ ਵੀ ਕਰਿਓ। ਸੋ ਟਿਕਟ ਲੈ ਲਈ, 100 ਰੁਪਈਆ ਇੱਕ ਬੰਦੇ ਦਾ ਕਿਰਾਇਆ ਧੂਰੀ ਤੋਂ ਲੈ ਕੇ ਹਰਿਦੁਆਰ ਤੱਕ ਜੀ। ਇਦੂੰ ਬਾਅਦ ਆਪਾਂ ਬਾਹਰਲੀ ਸਾਈਡ ਆਏ, ਸਵਾਰੀਆਂ ਬੈਠੀਆਂ ਸੀ, ਟ੍ਰੇਨ 20 ਮਿੰਟ ਲੇਟ ਹੈ। ਸੋ ਬਹਿ ਕੇ ਟ੍ਰੇਨ ਦੇ ਵਿੱਚ ਆਪਾਂ ਪਹੁੰਚ ਚੁੱਕੇ ਹਾਂ ਜੀ ਹਰਿਦੁਆਰ। ਇਹ ਆ ਜੀ ਹਰਿਦੁਆਰ ਦਾ ਰੇਲਵੇ ਸਟੇਸ਼ਨ ਤੇ ਜਿਹੜਾ ਇਹਨਾਂ ਦਾ ਬਾਹਰਲਾ ਵਿਊ ਆ ਉਹ ਚੈੱਕ ਕਰੋ। ਮੈਂ ਕਿਹਾ ਸਿਰਾ ਗੱਲਬਾਤ ਹੋਈ ਪਈ ਆ। ਤੇ ਸਤਿ ਸ੍ਰੀ ਅਕਾਲ ਆਂਟੀ ਜੀ, ਆਂਟੀ ਖੁਸ਼ ਹੋ ਗਈ ਪੰਜਾਬੀ ਨੂੰ ਦੇਖ ਕੇ। ਤੇ ਸੋ ਇੱਥੋਂ ਦਾ ਜਿਹੜਾ ਰੇਲਵੇ ਸਟੇਸ਼ਨ ਆ ਉਹਦੀ ਤਾਰੀਫ ਕਰਨੀ ਤਾਂ ਬਣਦੀ ਆ, ਕਿਉਂਕਿ ਸਰਕਾਰ ਨੇ ਯਾਰ ਚਿੱਬ ਕੱਢ ਰੱਖੇ ਨੇ ਪੂਰੇ, ਐਂਡ ਗੱਲਬਾਤ ਕਰਾ ਰੱਖੀ ਆ। ਦੇਖੋ ਤੁਸੀਂ ਵਿਊ ਕਿੰਨਾ ਘੈਂਟ ਆ, ਜਿਵੇਂ ਬਾਹਰਲੇ ਵਿਊ ਹੁੰਦੇ ਨੇ। ਇੱਥੇ ਇੱਕ ਮੂਰਤ ਵੀ ਬਣੀ ਹੋਈ ਆ, ਮੂਰਤੀ ਬਣਾਈ ਹੋਈ ਆ ਸ਼ਿਵਜੀ ਭਗਵਾਨ ਜੀ ਦੀ। ਰਾਮ ਰਾਮ ਜੀ। ਤੇ ਉਦੂੰ ਬਾਅਦ ਆਪਾਂ ਸਿੰਘ ਸਭਾ ਗੁਰਦੁਆਰਾ ਹਰਿਦੁਆਰ ਦਾ, ਜਿੱਥੇ ਆਪਾਂ ਪਹੁੰਚ ਚੁੱਕੇ ਹਾਂ, ਤੇ ਜਿਹੜਾ ਕਿ ਰੇਲਵੇ ਸਟੇਸ਼ਨ ਤੋਂ ਮਿੱਤਰੋ ਦੋਸਤੋ 1 ਕਿਲੋਮੀਟਰ ਦੀ ਦੂਰੀ ਤੇ ਆ। ਤੇ ਇੱਥੇ ਆਪਾਂ ਮੱਥਾ ਟੇਕਿਆ, ਲੰਗਰ ਪਾਣੀ ਛਕਿਆ, ਪ੍ਰਸਾਦਾ ਪਾਣੀ ਛਕਿਆ, ਆਨੰਦ ਆਇਆ, ਘੈਂਟ ਗੱਲਬਾਤ ਲੱਗੀ। ਜੇ ਤੁਸੀਂ ਹਰਿਦੁਆਰ ਆਉਂਦੇ ਹੋ ਤਾਂ ਜ਼ਰੂਰ ਇੱਥੇ ਆਇਆ ਕਰੋ। ਤੇ ਆਹ ਲਓ ਜੀ, ਚੈੱਕ ਕਰੋ ਹਰਿਦੁਆਰ ਦਾ ਬਾਜ਼ਾਰ ਆ ਜਿਹੜਾ, ਤੁਸੀਂ ਬਾਜ਼ਾਰ ਤੁਸੀਂ ਦੇਖੋ, ਮੈਂ ਕਿਹਾ ਵਿਊ ਬਹੁਤ ਘੈਂਟ ਆ। ਤੁਹਾਡਾ ਜੀ ਲੱਗੂ, ਇਸ ਗੱਲ ਦੀ ਫੁੱਲ ਗਾਰੰਟੀ ਹੈ। ਜੇ ਤੁਸੀਂ ਹਰਿਦੁਆਰ ਆਉਂਦੇ ਹੋ, ਜੇ ਉੱਤਰਾਖੰਡ 'ਚ ਤੁਸੀਂ ਆਉਂਦੇ ਹੋ ਨਾ, ਜੇ ਤੁਸੀਂ ਰਿਸ਼ੀਕੇਸ਼, ਦੇਹਰਾਦੂਨ ਆਉਂਦੇ ਹੋ ਤਾਂ ਹਰਿਦੁਆਰ ਜ਼ਰੂਰ ਆ ਕੇ ਜਾਇਓ। 100% ਗਾਰੰਟੀ ਆ ਵੀ ਤੁਹਾਡਾ ਜੀ ਲੱਗੂਗਾ। ਦੇਖੋ ਆਲੇ ਦੁਆਲੇ ਬਾਜ਼ਾਰ ਪੂਰੇ ਸਜੇ ਹੋਏ ਨੇ, ਚਹਿਲ ਕਦਮੀ ਲੋਕਾਂ ਦੀ, ਕੋਈ ਜਾ ਰਿਹਾ, ਕੋਈ ਆ ਰਿਹਾ। ਬਾਜ਼ਾਰਾਂ ਦੀ ਗੱਲਬਾਤ ਐਂਡ ਬਣਾਈ ਪਈ ਆ ਯਾਰ। ਆਪਣਾ ਜੀ ਕੀਤਾ ਕੁਲਫੀ ਖਾਣ ਨੂੰ, ਸੋ ਕੁਲਫੀ ਖਾਧੀ ਆਪਾਂ ਨੇ, ਆਨੰਦ ਆ ਗਿਆ। 20 ਰੁਪਏ ਦੀ ਕੁਲਫੀ ਸੀ ਤੇ 20 ਰੁਪਏ ਦਾ ਚਾਹ ਦਾ ਕੱਪ ਹੈ। ਫਲ ਫਰੂਟ ਇੱਥੇ ਸਸਤੇ ਨੇ, ਚਾਹ ਥੋੜ੍ਹੀ ਜਿਹੀ ਮਿੱਤਰੋ ਮਹਿੰਗੀ ਆ। ਤੇ ਜੇ ਤੁਸੀਂ ਇੱਥੇ ਰਿਹਾਇਸ਼ ਕਰਨੀ ਆ, ਜਿਹੜੇ ਹੋਟਲ ਵਾਲੇ ਨੇ ਉਹ ਕੋਈ 400, 500 ਐਦਾਂ 600 ਲੈਂਦਾ। ਤੇ ਸੋ ਆਪਾਂ ਲਾਸਟ ਪਹੁੰਚ ਚੁੱਕੇ ਹਾਂ ਜੀ ਗੰਗਾ ਨਦੀ ਦੇ ਕਿਨਾਰੇ ਜਿਹੜਾ ਗੇਟ ਬਣਿਆ ਹੋਇਆ, ਐਂਟਰ ਕਰ ਰਹੇ ਹਾਂ। ਜੇ ਤੁਸੀਂ ਆਟੋ ਲੈ ਕੇ ਆਓਗੇ ਤਾਂ ਤੁਹਾਨੂੰ ਇਹ ਗੇਟ ਤੇ ਉਤਾਰਨਗੇ। ਅੱਗੇ ਆਪਾਂ ਗੰਗਾ ਤੁਸੀਂ ਚੈੱਕ ਕਰ ਲਓ, ਜਿੱਥੇ ਫਿਲਮਾਂ ਵੀ ਕਈ ਸ਼ੂਟ ਹੋਈਆਂ ਨੇ। ਗੰਗਾ ਦਾ ਵਿਊ ਚੈੱਕ ਕਰੋ ਜੀ, ਪਾਣੀ ਦਾ ਵਹਾਵ ਬਹੁਤ ਤੇਜ਼ ਆ। ਇੱਕ ਗੱਲ ਹੋਰ ਆ, ਪੈਸਾ ਟੁੱਕਰ ਸਾਂਭ ਕੇ ਲੈ ਕੇ ਆਇਓ, ਕਿਉਂ ਜੀ ਇੱਥੇ ਲੁਟੇਰੇ ਬਹੁਤ ਨੇ। ਇਹ ਗੱਲ ਨੂੰ ਮੈਂ ਠੋਕ ਕੇ ਕਹਿ ਸਕਦਾ, ਇੱਥੇ ਫੁੱਲ ਲੁਟੇਰੇ ਨੇ, ਲੁਟੇਰੇ ਬਹੁਤ ਬੈਠੇ ਨੇ। ਸੋ ਲੋਕ ਕੋਈ ਜਾ ਰਿਹਾ, ਕੋਈ ਆ ਰਿਹਾ, ਕੋਈ ਫੋਟੋ ਖਿੱਚ ਰਿਹਾ, ਕੋਈ ਖਾ ਰਿਹਾ। ਮੈਂ ਕਿਹਾ ਯਾਰ ਵਿਊ ਬਹੁਤ ਘੈਂਟ ਆ, ਜਿਵੇਂ ਬਾਹਰਲੇ ਦੇਸਾਂ ਦੇ ਵਿੱਚ ਬੀਚਾਂ ਤੇ ਹੁੰਦਾ, ਉਹ ਚੀਜ਼ ਆ ਇੱਥੇ ਬੀਚ ਵਾਲਾ ਵਿਊ ਬਣਿਆ ਹੋਇਆ।
ਤੇ ਆਪਾਂ 100 ਕੁ ਮੀਟਰ ਅੱਗੇ ਗਏ ਜਿੱਥੇ ਹਰ ਕੀ ਪੌੜੀ ਆ। ਆਹ ਲਓ ਜੀ, ਹਰ ਕੀ ਪੌੜੀ ਆ। ਆਹ ਮੰਦਿਰ ਦੇ ਨਾਲ ਬਿਲਕੁਲ ਤੁਹਾਡੀਆਂ ਚੱਪਲਾਂ ਬਾਹਰਲੀ ਸਾਈਡ ਰਖਾਈਆਂ ਜਾਣਗੀਆਂ, ਅੰਦਰਾਂ ਚੱਪਲਾਂ ਲੈ ਕੇ ਨਹੀਂ ਜਾਣਾ, ਮਨਾ ਹੈ। ਸੋ ਇਹ ਹਰ ਕੀ ਪੌੜੀ ਪਹਿਲਾ ਮੰਦਿਰ ਆ ਜੀ, ਮੰਦਿਰ ਦੇ ਨਾਲ ਹੀ ਇੱਥੇ ਕਾਫੀ ਮੰਦਿਰ ਬਣੇ ਨੇ ਛੋਟੇ ਛੋਟੇ ਆ, ਤੁਸੀਂ ਦੇਖ ਸਕਦੇ ਹੋ। ਤੇ ਇੱਥੋਂ ਪੌੜੀਆਂ ਥੱਲੇ ਉਤਰਦੀਆਂ ਨੇ, ਪੌੜੀਆਂ ਥੱਲੇ ਉਤਰ ਕੇ ਤੁਸੀਂ ਉਹ ਹਰ ਕੀ ਪੌੜੀ ਆ ਜਿਹੜੀ ਨਦੀ, ਉਹਦੇ ਵਿੱਚ ਤੁਸੀਂ ਇਸ਼ਨਾਨ ਕਰ ਸਕਦੇ ਹੋ। ਪਾਣੀ ਬਹੁਤ ਘੱਟ ਆ ਉਹਦੇ ਵਿੱਚ ਆ, ਤੁਸੀਂ ਦੇਖ ਸਕਦੇ ਹੋ ਬਾਈ ਕਈ ਨਹਾ ਵੀ ਇਸ਼ਨਾਨ ਕਰ ਰਹੇ ਨੇ। ਤੇ ਪਾਣੀ ਘੱਟ ਆ ਇਹਦੇ ਵਿੱਚ, ਰੇਤਾ ਜ਼ਿਆਦੇ ਆ। ਤੇ ਜਿੱਥੇ ਗੁਰੂ ਨਾਨਕ ਦੇਵ ਮਹਾਰਾਜ ਜੀ ਆਏ ਸੀਗੇ, ਇਹ ਸਾਰਾ ਹੀ ਗੰਗਾ ਦੇ ਕਿਨਾਰੇ ਜਿਹੜੇ ਮਤਲਬ ਛੋਟੇ ਛੋਟੇ ਮੰਦਿਰ ਨੇ ਜਾਂ ਜਿੱਥੇ ਪਿੰਨ ਭਰੇ ਜਾਂਦੇ ਨੇ, ਠੀਕ ਆ, ਪੰਡਤਾਂ ਦੁਆਰਾ ਗਤੀਆਂ ਕਰਾਈਆਂ ਜਾਂਦੀਆਂ ਨੇ, ਇਹ ਸਾਰੇ ਉਹੀ ਪੰਡਤ ਨੇ। ਤੇ ਵਿੱਚ ਇਹਨਾਂ ਦੇ ਕਈ ਲੁਟੇਰੇ ਵੀ ਬੈਠੇ ਆ, ਉਹੀ ਬੰਦੇ ਨੂੰ ਖਿੱਚ ਕੇ ਲੈ ਜਾਂਦੇ ਨੇ, ਬਾਈ ਜੀ ਏਕਣ ਕਰ ਦਿੰਦੇ, ਐਂ ਕਰ ਦਿੰਦੇ, ਤੁਸੀਂ ਐਂ ਕਰ ਲਓ। ਤੁਸੀਂ ਆਪਦੇ ਅਕੋਰਡਿੰਗ ਚੱਲਣਾ, ਹਿਸਾਬ ਨਾਲ ਚੱਲਣਾ, ਪੈਸਾ ਟੁੱਕਰ ਸਾਂਭ ਕੇ ਆਉਣਾ, ਠੀਕ ਹੈ। ਤੇ ਉਦੋਂ ਬਾਅਦ ਤੁਸੀਂ ਆਹ ਵਿਊ ਚੈੱਕ ਕਰੋ, ਮੈਂ ਕਿਹਾ ਗੱਲਬਾਤ ਐਂਡ ਹੋਈ ਪਈ ਆ। ਆਹ ਦੇਖੋ, ਦੁਬਕੀਆਂ ਲਾ ਰਹੇ ਨੇ ਵਿੱਚ। ਆਹ ਤੁਸੀਂ ਚੈੱਕ ਕਰ ਸਕਦੇ ਹੋ, ਸਾਹਮਣੇ ਟਾਵਰ ਵੀ ਚੈੱਕ ਕਰ ਸਕਦੇ ਹੋ। ਆਹ ਲਓ ਜੀ, ਵਿਊ ਇਧਰੋਂ ਵੀ ਚੈੱਕ ਕਰੋ। ਮੈਂ ਕਿਹਾ ਯਾਰ ਜੇ ਗੰਗਾ ਤੁਸੀਂ ਆਏ, ਤੁਹਾਡਾ ਜੀ ਲੱਗੂ, ਫੁੱਲ ਗਾਰੰਟੀ ਹੈ। ਤੇ ਬਾਕੀ ਸ਼ਾਮ ਦਾ ਵਿਊ ਤੁਹਾਨੂੰ ਦਿਖਾਉਣੇ ਆ। ਤੇ ਆ ਦੂਸਰੇ ਦਿਨ ਪਹਿਲੇ ਦਾ ਲਾਸਟ ਦਿਨ ਦਾ ਵਿਊ ਹੈਗਾ, ਸਵੇਰੇ 5 ਵਜੇ ਦਾ ਵਿਊ ਚੈੱਕ ਕਰੋ। ਗੰਗਾ ਤੇ ਕਿੰਨਾ ਇਕੱਠ ਲੋਕਾਂ ਦਾ। ਲਓ ਜੀ, ਉੱਥੇ ਹੀ ਨਹਾ ਕੇ ਉੱਥੇ ਹੀ ਕੱਪੜੇ ਚੇਂਜ ਕਰਨੇ ਪੈਂਦੇ ਨੇ, ਠੀਕ ਹੈ। ਮਤਲਬ ਇਹ ਗੱਲ ਹੈਗੀ ਆ ਬਾਈ ਜੀ, ਪੈਸਾ ਟੁੱਕਰ ਆਪਦਾ ਮੇਨ ਯਾਰ ਸਾਂਭ ਕੇ ਲੈ ਕੇ ਆਇਓ, ਕਿਉਂਕਿ ਲੁਟੇਰੇ ਇਹ ਚੀਜ਼ਾਂ ਤੇ ਜਿੱਥੇ ਇਕੱਠ ਹੁੰਦਾ ਉੱਥੇ ਚੋਰ ਠੱਗ ਤਾਂ ਆਉਣੇ ਲਾਜ਼ਮੀ ਹੁੰਦੇ ਆ, ਹਨਾ। ਬਾਕੀ ਵਿਊ ਘੈਂਟ ਆ, ਗੱਲਬਾਤ ਸਾਨੂੰ ਘੈਂਟ ਲੱਗੀ। ਮੈਨੂੰ ਉਮੀਦ ਆ ਵੀ ਤੁਹਾਨੂੰ ਵੀ ਇਹ ਜਾਣਕਾਰੀ ਸਾਡੇ ਦੁਆਰਾ ਦਿੱਤੀ ਗਈ ਵਧੀਆ ਲੱਗੀ ਹੋਊ। ਸ਼ੇਅਰ ਜ਼ਰੂਰ ਕਰ ਦਿਓ। ਬਾਜ਼ਾਰ ਵੀ ਘੈਂਟ ਨੇ, ਘੈਂਟ ਗੱਲਬਾਤ ਆ। ਫਲ ਫਰੂਟ ਇੱਥੇ ਸਸਤਾ ਗਾ, ਚਾਹ ਮਹਿੰਗੀ ਆ, ਫਲ ਫਰੂਟ ਸਸਤਾ ਗਾ, ਉਹ ਠੀਕ ਆ ਗੱਲਬਾਤ। ਤੇ ਬਾਕੀ ਆਨੰਦ ਆਉਂਦਾ, ਆਈ ਜਾਂਦਾ, ਜਾਈ ਜਾਂਦਾ, ਨਜ਼ਾਰੇ ਆਉਂਦੇ ਨੇ, ਜਾਂਦੇ ਨੇ। ਤੁਸੀਂ ਚੈੱਕ ਕਰੋ, ਸਿਰਾ ਗੱਲਬਾਤ ਹੋਈ ਪਈ ਆ। ਆਹਾ ਹਾ ਹਾ, ਕਿਆ ਗੱਲਾਂ ਬਾਤਾਂ, ਮੈਂ ਕਿਹਾ ਕਿਆ ਗੱਲਾਂ ਬਾਤਾਂ।